ਸ਼ਰਾਬੀ ਤੋਂ ਕਿਸ਼ਤਾਂ ਨਹੀਂ ਭਰੀਆਂ ਜਾਂਦੀਆਂ ਸੀ, ਕੁੜੀ ਦਾ ਅਫੇਅਰ ਚੱਲਿਆ ਕਿਸ਼ਤਾਂ ਵਾਲੇ ਮੁੰਡੇ ਨਾਲ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਆਜੋ ਤੁਹਾਨੂੰ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਦੋਸਤੋ, ਗੱਲਬਾਤ ਕੀ ਹੈ, ਸਾਰੀ ਮਸਲਾ ਕੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਕੀ ਹੋ ਗਈ ਬਈ?
ਬਾਈ ਇਹਨਾਂ ਨੇ ਲੋਨ ਲਿਆ ਸੀ ਮੈਥੋਂ ਤੇ ਮੁੜ ਕੇ ਫਿਰ ਇਹਨਾਂ ਦੇ ਭਰਿਆ ਨਹੀਂ ਗਿਆ।
ਹੂੰ ਅੱਛਾ।
ਤੇ ਮੁੜ ਕੇ ਫਿਰ ਉਸ ਤੋਂ ਬਾਅਦ ਚੱਲ ਇਹ ਮੈਨੂੰ ਕਹਿੰਦੀ ਵੀ ਮੇਰਾ ਘਰ ਵਾਲਾ ਸ਼ਾ- ਸ਼ਰਾਬੀ ਕਬਾਬੀ ਆ ਵੀ ਉਹ ਭਰ ਨਹੀਂ ਸਕਦਾ। ਤੇ ਹੌਲੀ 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 ਮੇਰੇ ਨਾਲ ਗੱਲਬਾਤ ਕਰਨ ਲੱਗ ਗਈ ਤੇ ਮੇਰੇ ਨਾਲ ਗੱਲ ਕਰ ਲਈ ਇਹਨੇ।
ਕਿਹਨੇ, ਕੁੜੀ ਨੇ?
ਹਾਂ, ਕੁੜੀ ਨੇ।
ਹਾਂ।
ਤੇ ਫਿਰ ਇਹਨੇ ਲੋਨ, ਮੈਂ ਇਹਦਾ ਲੋਨ ਭਰਤਾ ਤੇ ਮੁੜ ਕੇ ਇਹਨੂੰ ਤਲਾਕ ਦਿੱਤਾ, ਅਸੀਂ ਵਿਆਹ ਕਰਾ ਲਿਆ।
ਅੱਛਾ, ਤੁਸੀਂ ਵਿਆਹ ਕਰਵਾ ਲਿਆ?
ਹਾਂਜੀ।
ਕਿਹਦੇ ਨਾਲ ਵਿਆਹ ਕਰਾ ਲਿਆ ਤੂੰ?
ਮੇਰਾ ਵਿਆਹ ਇਸ ਨੇ ਹੋਇਆ ਸੀਗਾ ਜੀ।
ਹਾਂ, ਫਿਰ ਤੈਨੂੰ ਧੋਖਾ ਤਾਂ ਦਿੱਤਾ ਇਹਨੇ?
ਧੋਖਾ ਦੇਤਾ ਜੀ। ਮਾਲ ਮੈਂ ਦਾਰੂ ਦੂਰੂ ਪੀਂਦਾ ਸੀਗਾ ਜੀ, ਤੇ ਐਂ ਕਰਕੇ ਤੇ ਕਿਸ਼ਤਾਂ ਚੱਕੀਆਂ ਸੀ ਇਹਨਾਂ ਨੇ, ਬਾਥਰੂਮ ਬਣਾਉਣੇ ਸੀਗੇ ਜੀ, ਤੇ ਉਦੋਂ ਬਾਅਦ ਮੈਥੋਂ ਕੋਈ ਭਰਿਆ ਨਹੀਂ ਗਿਆ ਜੀ ਕਿਸ਼ਤ, ਕਿਸ਼ਤਾਂ ਨਹੀਂ ਭਰੀਆਂ ਗਈਆਂ ਸੀਗੀਆਂ ਜੀ।
ਹੂੰ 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 ਕਿਸ਼ਤਾਂ ਭਰੇਗਾ ਕਿੱਥੋਂ, ਦਾਰੂ ਤਾਂ ਤੂੰ ਪੀਂਦਾ ਸੀਗਾ ਕਹਿੰਦੇ।
ਹਾਂ, ਦਾਰੂ ਤਾਂ ਪੀ ਲੈਂਦਾ ਸੀਗਾ ਜੀ।
ਦਾਰੂ ਪੀਂਦਾ ਇਹ?
ਹਾਂਜੀ ਵੀਰੇ।
ਅੱਛਾ, ਬਾਥਰੂਮ ਬ- ਬਣਾਉਣੇ ਸੀਗੇ?
ਵੀਰੇ ਮੈਂ ਬਾਥਰੂਮ ਤੇ ਲੈਟਰਿੰਗ ਬਣਾਈ ਸੀ ਤੇ ਇੱਕ ਮਸ਼ੀਨ ਰੱਖਣ ਵਾਲਾ, ਤੇ ਸਾਡੇ ਲੋਨ ਚੱਕੇ ਹੋਏ ਸੀ ਚਾਰ, ਤੇ ਇਹ ਮੇਰੇ ਕੋਲ ਆਉਂਦਾ ਹੁੰਦਾ ਸੀ ਵੀਰੇ ਭਰਾਉਣ।
ਹੂੰ ਹੂੰ ਤੇ ਇਹ ਇਹ ਕੀ ਕਰਦਾ ਹੁੰਦਾ ਸੀ?
ਵੀਰੇ ਦਾਰੂ ਪੀਂਦਾ, ਨਸ਼ੇ ਨੁਸ਼ੇ ਕਰਦਾ, ਦਿਨੇ ਮੰਜੇ 'ਤੇ ਪਿਆ ਰਹਿੰਦਾ ਸੀ ਪੀ ਕੇ ਦਾਰੂ ਇਹ।
ਹੂੰ ਹੂੰ
ਤੇ ਇਹ ਮੇਰੇ ਕੋਲ ਆਏ ਵੀਰੇ, ਦੋ ਤਿੰਨ ਦਿਨ ਮੈਨੂੰ ਵਧੀਆ ਲੱਗੇ ਨੇਚਰ ਦੇ, ਤੇ ਵੀਰੇ ਮੈਂ ਇਹਨਾਂ ਨੂੰ ਪੁੱਛ ਲਿਆ ਡਰਦੀ ਡਰਦੀ ਨੇ, ਤੇ ਫਿਰ ਇਹਨਾਂ ਨਾਲ ਮੈਂ ਗੱਲ ਕਰ ਲਈ।
ਹੂੰ ਨਹੀਂ, ਲੋਨ ਭਰਿਆ ਜਾਂਦਾ ਸੀ ਕਿ ਨਹੀਂ ਭਰਦੀ ਸੀਗੀ?
ਤੇ ਵੀਰੇ ਮੈਥੋਂ ਭਰਿਆ ਨਹੀਂ ਜਾਂਦਾ ਸੀ, ਇੱਕ ਅੱਧਾ ਮੈਂ ਵੀਰੇ ਭਰ ਦਿੰਦੀ ਸੀ, ਮੈਂ ਗੋਹਾ ਕੂੜਾ ਸਿੱਟਦੀ ਸੀ, ਤੇ ਇੱਕ ਅੱਧਾ ਇਹ ਭਰ ਦਿੰਦੇ ਸੀ।
ਹੂੰ ਹੂੰ
ਇਹ ਤਾਂ ਫਿਰ ਕੁਛ ਕਰਦੇ ਹੀ ਨਹੀਂ ਸੀ, ਤਾਂ ਪਏ ਰਹਿੰਦੇ ਸੀ ਮੰਜੇ 'ਤੇ।
ਹਾਂ, ਅੱਛਾ, ਫਿਰ
ਫੇਰ ਕੀ ਵੀਰੇ ਨੱਕ ਲੈਂਦੇ ਆ। ਫਿਰ ਮੈਂ ਹੋਰ ਘਰਾਂ 'ਚ ਕੰਮ ਕਰਦੀ ਸੀ, ਉਹਦਾ ਸੌਦਾ ਪੱਤਾ ਲਿਆਉਂਦੀ ਸੀ।
ਹੂੰ
ਤੇ ਹਾਂ ਵੀਰੇ, ਲੋਨ ਭਰੇ ਅੱਧੇ ਵੀਰੇ, ਅੱਧੇ ਤਾਂ ਲੋਨ ਭਰਨ ਵਾਲੇ ਰਹਿੰਦੇ ਆ।
ਮਤਲਬ ਲੋਨ ਭਰਿਆ ਨਹੀਂ ਜਾਂਦਾ ਸੀਗਾ? ਹੂੰ
ਉਹ ਕਹਿੰਦੇ ਤੁਹਾਡਾ ਕੁਛ ਲੈ ਕੇ ਜਾਵਾਂਗੇ, ਮੰਜੇ ਲੈ ਕੇ ਜਾਵਾਂਗੇ ਚੱਕ ਕੇ ਵੀਰੇ, ਐਂ ਜਾਓ। ਤੇ ਵੀਰੇ ਮੈਂ ਹੌਲੀ ਹੌਲੀ ਘਰਾਂ ਦੇ ਤਿੰਨ ਚਾਰ ਘਰਾਂ ਦੇ ਕੰਮ ਕਰਦੀ ਹਾਂ ਵੀਰੇ, ਕਿਸੇ ਤੋਂ ਪੰਜ ਹਜ਼ਾਰ ਲੈਂਦੀ, ਕਿਸੇ ਤੋਂ ਚਾਰ ਹਜ਼ਾਰ, ਐਂ ਕਰਕੇ ਮੈਂ ਗੁਜ਼ਾਰਾ ਕਰਦੀ ਹਾਂ ਵੀਰੇ ਆਪਦਾ।
ਹੂੰ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਕੁੜੀ ਦਾ ਜਿਹੜਾ ਘਰ ਵਾਲਾ ਇਹ ਸ਼ਰਾਬੀ ਆ ਸਿਰੇ ਦਾ, ਦਿਨੇ ਹੀ ਸ਼ਰਾਬ ਪੀ ਕੇ ਮੰਜੇ ਤੇ ਪਿਆ ਰਹਿੰਦਾ ਤੇ ਇਹਦੀ ਘਰ ਵਾਲੀ ਇਹ ਤੋਂ ਅੱਕੀ ਪਈ ਸੀ ਜਮਾਂ। ਚਾਰ ਲੋਨ ਚੱਲਦੇ ਸੀਗੇ, ਚਾਰ ਲੋਨ ਭਰੇ ਨਹੀਂ ਜਾਂਦੇ ਸੀਗੇ?
ਵੀਰੇ ਕੁਛ ਨਹੀਂ ਭਰਦਾ ਇੱਕ।
ਭਰਨ ਵਾਲਾ ਹੈ ਹੀ ਨਹੀਂ ਸੀ ਕੋਈ।
ਹਾਂ ਵੀਰੇ, ਮੈਂ ਹੀ ਸੀ ਮੇਰੇ।
ਇਹਦਾ ਮੰਜੇ ਤੇ ਪਿਆ ਰਹਿੰਦਾ ਸੀ।
ਹਾਂ ਵੀਰੇ, ਦੋ ਕੁੜੀਆਂ ਮੇਰੇ, ਉਹ ਸਕੂਲ ਦੀ ਵੀ ਹੁਣ ਪੇਪਰ ਪੂਪਰ ਚੱਲੀ ਜਾਂਦੇ ਵੀਰੇ, ਉਹ ਭਰਨੀਆਂ ਪੈਂਦੀਆਂ।
ਹੂੰ ਫੀਸਾਂ ਫੂਸਾਂ ਸਾਰਾ ਕੁਝ ਤੁਸੀਂ ਵੇਖਣਾ ਹੈ।
ਹਾਂ, ਤੇ ਇਹਦਾ ਵੀਰੇ ਪਏ ਰਹਿੰਦੇ ਸੀ ਮੰਜੇ 'ਤੇ, ਮੈਂ ਤਾਂ ਬਸ ਵੀਰੇ।
ਹੂੰ ਅੱਛਾ, ਫਿਰ ਇਹ ਤੇਰੇ ਨਾਲ ਬਾਈ ਗੱਲਬਾਤ ਕਿਵੇਂ ਹੋ ਗਈ?
ਬਾਈ ਮੈਂ ਜਦੋਂ ਆਉਂਦਾ ਸੀ ਘਰੇ ਇਹਨਾਂ ਦੇ ਹਨਾ, ਤੇ ਪਹਿਲੀ ਵਾਰ ਆਇਆ, ਚੱਲ ਇਹ ਮੈਨੂੰ ਕਹਿੰਦੀ ਵੀ ਅਸੀਂ ਭਰ ਦਾਂਗੇ ਕੋਈ ਨਹੀਂ।
ਹੂੰ ਹੂੰ
ਤੇ ਮੈਂ ਦੂਜੀ ਵਾਰ ਜਦੋਂ ਆਇਆ ਤੇ ਮੁੜ ਕੇ ਮੈਨੂੰ ਹੌਲੀ ਕੁ ਦਿਨ ਮੈਨੂੰ ਪਾਸੇ ਕਰਕੇ ਕਹਿੰਦੀ ਵੀ ਇਹ ਤਾਂ ਹੈ ਨਹੀਂ, ਖਤਮ ਹੈ, ਵੀ ਨਾ ਇਹ ਤੋਂ ਭਰਿਆ ਜਾਵੇ ਨਾ ਕੁਝ ਹੋਰ ਆ, ਮੰਜਾ ਚੱਕ ਕੇ ਲੈ ਜਾਣਾ ਸਣੇ ਮੰਜੇ ਦੇ, ਇਹਨੂੰ ਲੈ ਜਾਓ।
ਹੂੰ ਹੂੰ ਕਹਿੰਦੇ ਤੂੰ ਵੀ ਸੋਚਦਾ ਹੁੰਦਾ ਸੀਗਾ ਵੀ ਇੰਨੀ ਸੋਹਣੀ ਸੁਨੱਖੀ ਯਾਰ ਕੁੜੀ ਇਹ ਕਿੱਧਰ ਡੋਬਦੀ ਹੈ।
ਤੇ ਹਾਂ, ਮੁੜ ਕੇ ਮੁੜ ਕੇ ਚੱਲੇ ਇਹਨੇ ਜਦੋਂ ਮੈਂ ਮੇਰੇ ਨਾਲ ਗੱਲਬਾਤ ਸ਼ੁਰੂ ਕੀਤੀ ਹੈ ਨਾ, ਪਾਣੀ ਪਿਆ, ਚਾਹ ਪਿਆਈ, ਤੇ ਅਸੀਂ ਨਾ ਬੈਠੇ ਨੇ, ਮੈਂ ਗੱਲ ਕੀਤੀ, ਮੈਂ ਕਿਹਾ ਤੂੰ ਇੰਨੀ ਸੋਹਣੀ ਹੈ, ਤੇਰੀ ਤਾਂ ਜ਼ਿੰਦਗੀ ਡੋਬਤੀ ਇਹਨੇ, ਡੋਬਤੀ ਹੈ ਨਾ ਵੀ ਦਾਰੂ ਪੀ ਕੇ।
ਹੂੰ ਹੂੰ ਰਹਿਣੇ ਕੀ ਗਿਆ?
ਇਹ ਕਹਿੰਦੀ ਵੀ ਮੈਂ ਤਾਂ ਬਈ ਇਹਨੂੰ ਛੱਡਣਾ ਚਾਹੁੰਦੀ ਆ, ਵੀ ਮੈਂ ਤਾਂ ਬਹੁਤ ਤੰਗ ਆ, ਮੈਂ ਲੋਨ ਚੱਕਿਆ।
ਹੂੰ ਹੂੰ
ਚਲੋ ਉਸ ਤੋਂ ਬਾਅਦ ਮੈਂ ਮੇਰਾ ਨੰਬਰ ਲੈ ਲਿਆ ਇਹਨੇ, ਚੱਲ ਸ਼ਾਮ ਨੂੰ ਸਾਡੀ ਗੱਲਬਾਤ ਹੋਈ, ਪ- ਦੂਜੇ ਦਿਨ ਹੋਈ, ਫਿਰ ਮੈਨੂੰ ਮੈਂ ਉਹਨੂੰ ਮੈਂ ਫਿਰ ਕਹਿੰਦੀ ਮੈਨੂੰ ਤੁਸੀਂ ਵਧੀਆ ਲੱਗਦੇ ਆ।
ਹੂੰ
ਮੈਂ ਕਿਹਾ ਵੀ ਵਧੀਆ ਤਾਂ ਤੂੰ ਮੈਨੂੰ ਵੀ ਲੱਗਦੀ ਆ।
ਹੂੰ
ਸਾਡੀ ਹੌਲੀ ਹੌਲੀ ਗੱਲ ਚੱਲ ਪਈ, ਗੱਲ ਚੱਲੀ ਤੇ ਫਿਰ ਸਾਡਾ ਪਿਆਰ ਹੋ ਗਿਆ ਤੇ ਮੈਂ ਫਿਰ ਇਹਦੇ- ਇਹਦੇ ਲੋਨ ਲਾਉਣ ਦੀਆਂ ਜਿੰਨਾ ਕਿਸ਼ਤਾਂ ਦੀਆਂ ਮੈਂ ਸਾਰੀਆਂ ਕਲੀਅਰ ਕੀਤੀਆਂ।
ਹੂੰ
ਤੇ ਉਦੋਂ ਮੁੜ ਕੇ ਪਿਆਰ ਤੋਂ ਬਾਅਦ ਇਹ ਮੈਂ- ਮੈਨੂੰ ਕਹਿੰਦੀ ਮੈਂ ਇਹਨੂੰ ਛੱਡ ਕੇ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ।
ਇਹ ਕੁੜੀ ਕਹਿੰਦੀ? ਹੂੰ
ਹਾਂ, ਤੇ ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਮੇਰਾ ਵੀ ਨਹੀਂ ਹੋਇਆ ਸੀ ਬਈ, ਮੈਂ ਕਰਾ ਲਿਆ।
ਹੂੰ
ਹੁਣ ਅਸੀਂ ਇਹ ਦੋਨੇ ਇਹਦੀਆਂ ਕੁੜੀਆਂ ਸੀ, ਉਹ ਵੀ ਸਾਡੇ ਕੋਲੇ ਆ।
ਤਲਾਕ ਦੇਤਾ ਸੀਗਾ ਤੂੰ?
ਹਾਂ, ਤਲਾਕ ਦੇ ਦਿੱਤਾ ਸੀਗਾ ਜੀ ਮੈਂ।
ਤੇ ਅੱਛਾ, ਤੂੰ ਸ਼ਰਾਬ ਇੰਨੀ ਬ- ਪੀਂਦਾ ਕਾਹਤੋਂ ਸੀਗਾ?
ਬਸ ਵੈਸੇ ਹੀ ਕੋਈ ਗਮ ਲੱਗ ਗਿਆ ਸੀ, ਆਦਤ ਪੈ ਗਈ ਸੀ।
ਕਾ ਕਾਹਦਾ ਗਮ ਲੱਗ ਗਿਆ ਸੀਗਾ?
ਕੋਈ ਪਹਿਲਾਂ ਪੁਰਾਣੀ ਗੱਲ ਸੀਗੀ ਜੀ, ਕੋਈ ਦਿਲ ਤੇ ਲੱਗ ਗਈ ਸੀ, ਇਸ ਕਾਰਨ ਮੈਂ ਦਾਰੂ ਪੀ ਪੀਣ ਲੱਗ।
ਤੂੰ ਕਹ ਮੈਂ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ, ਮੇਰੇ ਮਾਂ ਪਿਓ ਨੇ ਇਹਦੇ ਨਾਲ ਵਿਆਹ ਕਰਤਾ, ਮੇਰੇ ਨਾਲ ਇਹਦੇ ਨਾਲ ਰਚਕ ਨਹੀਂ ਰਲੀ। ਚੰਗਾ, ਅੱਛਾ, ਕਿਵੇਂ ਗਮ ਗਮ ਕਿਹੜਾ ਲੱਗ ਗਿਆ ਤੈਨੂੰ?
ਹਾਂ, ਗਮ ਮੈਂ ਨਾ ਕਿਸੇ ਕੁੜੀ ਨਾਲ ਪਿਆਰ ਕਰਦਾ ਸੀਗਾ ਜੀ, ਤੇ ਮੇਰਾ ਮਾਂ ਪਿਓ ਨੇ ਵਿਆਹ ਇਹਦੇ ਨਾਲ ਕਰਤਾ, ਤੇ ਇਹਦੇ ਨਾਲ ਮੇਰੀ ਕੋਈ ਇੰਨੀ ਸੈਟਿੰਗ ਨਹੀਂ ਬੈਠੀ ਇਹਦੇ ਨਾਲ।
ਹੂੰ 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 ਦਿਲ ਨਹੀਂ ਮਿਲਿਆ ਤੇਰਾ?
ਹਾਂ, ਤੇ ਕਿਸੇ ਹਾਂ, ਦਿਲ ਨਹੀਂ ਮਿਲਿਆ ਇਹਦੇ ਨਾਲ।
ਤੇ ਅੱਛਾ, ਉਹਦੀ ਗਮ ਦੇ ਵਿੱਚ ਦਾਰੂ ਪੀਣ ਲੱਗ ਗਿਆ?
ਹਾਂ, ਗਮ ਦੇ ਵਿੱਚ ਦਾਰੂ ਪੀਣ ਲੱਗਾ ਅਸੀਂ ਇੱਕ ਦੂਜੇ ਨੂੰ ਬਹੁਤ।
ਫਿਰ ਦੋ ਕੁੜੀਆਂ ਕਿਵੇਂ ਹੋ ਗਈਆਂ? ਤੂੰ ਗਮ ਦੇ ਵਿੱਚ ਇਹਦੇ ਨਾਲ ਦਿਲ ਨਹੀਂ ਮਿਲਿਆ ਜੇ?
ਪਹਿਲਾਂ ਵੀਰੇ ਪੀਂਦੇ ਨਹੀਂ ਸੀ ਇਹ ਦਾਰੂ,
ਪਹਿਲਾਂ
ਹੈਂ?
ਪਹਿਲਾਂ ਨਹੀਂ ਪੀਂਦੇ ਸੀ, ਹੁਣੀ ਪੀਣ ਲੱਗੇ ਸੀ, ਸਾਲ ਕੁ ਹੋਇਆ ਵੀਰੇ।
ਕਾਹ ਤੋਂ ਬਈ ਪਿਆਰ ਤੈਨੂੰ ਵਿਆਹ ਤੋਂ ਬਾਅਦ ਹੋਇਆ ਕਿ ਪਹਿਲਾਂ ਹੋਇਆ?
ਵਿਆਹ ਤੋਂ ਪਹਿਲਾਂ ਹੋਇਆ ਸੀਗਾ ਜੀ, ਪਿਆਰ ਤਾਂ ਪਹਿਲਾਂ ਹੋ ਗਿਆ ਸੀ ਮੈਨੂੰ।
ਹੂੰ ਅੱਛਾ, ਤੇਰੇ ਨਾਲ ਦੇ ਸੈਟਿੰਗ ਨਹੀਂ ਬੈਠੀ, ਫਿਰ ਤੇਰੇ ਨਾਲ ਵ- ਜਵਾਕ ਕਿਵੇਂ ਪੈਦਾ ਹੋ ਗਏ?
ਮੈਨੂੰ ਵੀਰੇ ਇਹਨਾਂ ਨੇ ਦੱਸਿਆ ਹੀ ਨਹੀਂ, ਮੈਨੂੰ ਇਹ ਗੱਲ ਦੱਸ ਦੇ ਤਾਂ ਮੈਂ ਇਹਨਾਂ ਨੂੰ ਕਹਿ ਜਵਾਬ ਹੀ ਦੇ ਦਿੰਦੀ ਮੈਂ, ਮੈਨੂੰ ਮੁੰਡਾ ਪਸੰਦ ਨਹੀਂ।
ਹੂੰ ਹੂੰ ਪਿਛਲੀ ਗੱਲ ਕੋਈ ਦੱਸੀ ਤੈਨੂੰ?
ਮੈਨੂੰ ਵਿਚਲੀ ਗੱਲ ਦੱਸ ਦਿੰਦੇ ਤਾਂ ਵੀਰੇ ਮੈਂ ਕਹਿ ਵੀਰੇ ਦੱਸੀ ਨਹੀਂ ਕੋਈ ਵੀ ਮੈਨੂੰ।
ਹਾਂ, ਕਿਸ਼ਤਾਂ ਭਰੀਆਂ ਨਹੀਂ ਗਈਆਂ ਫਿਰ ਤੇਥੋਂ?
ਕਿਸ਼ਤਾਂ ਤਾਂ ਵੀਰੇ ਬਸ ਆਹੀ ਸੀ ਵਿਚਾਰਾ ਕਿਸ਼ਤਾਂ ਵਾਲਾ ਭਾਈ ਕਿਹੜਾ ਭਰਾ ਦਿੰਦਾ ਸੀ ਮੇਰੇ।
ਹੁਣ ਤਾਂ ਭਾਈ ਕਿਹੜਾ ਰਹਿ ਗਿਆ, ਹੁਣ ਤਾਂ ਘਰ ਵਾਲਾ ਹੋ ਗਿਆ।
ਆਹੋ, ਘਰ ਵਾਲਾ ਪਹਿਲਾਂ ਤਾਂ ਸੀ ਭਾਈ।
ਕੁੜੀਆਂ ਮੰਨ ਗਈਆਂ ਤੇਰੀਆਂ?
ਹਾਂ ਵੀਰੇ, ਉਹ ਤਾਂ ਛੋਟੀਆਂ ਜਵਾਕੜੇ, ਉਹਨਾਂ ਨੂੰ ਤਾਂ ਸੂਹ ਨਹੀਂ ਕੋਈ ਹਜੇ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਕਹਿੰਦਾ ਕਹਿੰਦਾ ਮੈਨੂੰ ਗਮ ਸੀਗਾ, ਕਹਿੰਦਾ ਮੈਨੂੰ ਪਿਆ- ਵਿਆਹ ਤੋਂ ਪਹਿਲਾਂ ਕਿਸੇ ਨਾਲ ਪਿਆਰ ਸੀਗਾ, ਮੇਰੇ ਮਾਪਿਆਂ ਨੇ ਮੇਰਾ ਵਿਆਹ ਉੱਥੇ ਨਹੀਂ ਕੀਤਾ, ਮੈਨ- ਮੇਰਾ ਵਿਆਹ ਇਹਦੇ ਨਾਲ ਕਰਤਾ ਜਿਹਦੇ ਨਾਲ ਮੇਰੀ ਸੈਟਿੰਗ ਨਹੀਂ ਬੈਠੀ। ਮੈਂ ਕਿਹਾ ਜੇ ਸੈਟਿੰਗ ਨਹੀਂ ਬੈਠੀ ਤਾਂ ਤੇਰੇ ਦੋ ਜਵਾਕ ਕਿਵੇਂ ਹੋ ਗਏ? ਦੋ ਜਵਾਕ ਕਿਵੇਂ ਹੋ ਗਏ ਜੇ ਸੈਟਿੰਗ ਨਹੀਂ ਬੈਠੀ ਤੇਰੀ ਇਹਦੇ ਨਾਲ?
ਦੋ ਜਵਾਕ ਹੋ ਗਏ। ਪਹਿਲਾਂ ਅਸੀਂ ਵਿਆਹ ਤਾਂ ਕਰਾਇਆ ਸੀਗਾ ਜੀ, ਤੇ ਉਦੋਂ ਮਾੜਾ ਮੋਟਾ ਵੀ ਮੈਂ ਇਹਨੂੰ ਕੋਈ ਦੱਸਿਆ ਕਰਿਆ ਨਹੀਂ ਸੀਗਾ, ਤੇ ਰਾਤ ਨੂੰ ਪਤਾ ਨਹੀਂ ਲੱਗਿਆ ਤੇ ਇਹਨਾਂ ਨਾਲ ਬੱਚੇ ਹੋ ਗਏ ਜੀ।
ਹੂੰ ਹੂੰ ਰਾਤ ਨੂੰ ਕਹਿੰਦਾ ਪਤਾ ਨਹੀਂ ਲੱਗਿਆ ਬੱਚੇ ਹੋ ਗਏ।
ਹਾਂ, ਨਹੀਂ
ਰਾਤ ਨੂੰ ਪਤਾ ਪਤਾ ਨਹੀਂ ਲੱਗਿਆ ਬੱਚੇ ਹੋ ਗਏ ਕਹਿੰਦਾ।
ਉਹ ਹੁਣ ਇਹਦੀ ਆਈ ਕੀ ਪਤਾ ਕੀ ਖੱਗ ਸਵੇਹ ਖਾਂਦਾ ਸੀ ਜਿਹੜਾ ਨਹੀਂ ਪਤਾ ਲੱਗਿਆ।
ਅੱਛਾ, ਤੇਰਾ ਵਿਆਹ ਹੋਇਆ?
ਨਹੀਂ, ਮੇਰਾ ਇਹਦੇ ਨਾਲ ਹੋਇਆ ਬਈ।
ਹੁਣ ਇਹਦੇ ਨਾਲ ਵਿਆਹ ਤੇਰਾ ਹੋ ਗਿਆ ਹੈ।
ਹਾਂ।
ਕਿਸ਼ਤਾਂ ਲੈਣ ਆਉਂਦਾ ਸੀਗਾ, ਹੋਰ ਕੁੜੀਆਂ ਨਾਲ ਵੀ ਇਹ ਚੱਕਰ ਬਣਾਉਂਦਾ ਸੀ ਜਿਵੇਂ ਇਹਦੇ ਨਾਲ ਚੱਕਰ ਬਣਾਇਆ?
ਨਹੀਂ ਨਹੀਂ, ਕਿਉਂਕਿ ਹੁਣ ਜਿਹੜੇ ਇੱਕ ਕਿਸ਼ਤਾਂ ਲੈਂਦੇ ਅਗਲਿਆਂ ਦੇ ਘਰ ਵਾਲੇ ਹੈਗੇ ਬਈ, ਸਹੀ ਆ ਹਨਾ।
ਹੈ ਹੈ
ਚੱਲ ਇਹਦਾ ਮੇਰਾ ਦਿਲ ਮਿਲਿਆ, ਇਹ ਮੇਰੇ ਕੋਲ ਰੋਣੇ ਰੋਂਦੀ ਸੀ।
ਕਿਹੜਾ ਦਿਲ ਮਿਲਿਆ? ਤੂੰ ਤਾਂ ਘਰ ਪੱਟਤਾ ਇਹਦਾ।
ਘਰ ਕਾਹਦਾ ਪੱਟਦਾ ਯਾਰ, ਇਹ ਤਾਂ ਜਮਾਂ ਜ਼ਿੰਦਗੀ ਖਰਾਬ ਕਰੀ ਜਾਂਦੀ, ਏਡੀ ਸੋਹਣੀ ਇੱਕ ਸੀਗੀ ਇਹ ਹੈਂ ਇਹ ਹ- ਹੁਣ ਵੀ ਹੁਣ ਤੈਨੂੰ ਐ ਤੈਨੂੰ ਹੁਣ ਐ ਪਤਾ, ਹੁਣ ਵੀ ਇਹਦੀ ਦਾਰੂ ਪੀਤੀ ਵੀ ਆ।
ਹਾਂ, ਤੈਨੂੰ ਬੜੀ ਜ਼ਿੰਦਗੀ ਦੀ ਪਈ ਸੀ, ਤੂੰ ਆਪਦੀ ਜ਼ਿੰਦਗੀ ਵੇਖਦਾ ਨਾ ਤੂੰ ਇਹਦੀ ਜ਼ਿੰਦਗੀ। ਦਾਰੂ ਪੀਤੀ ਹੈ ਤੇਰੀ?
ਹਾਂਜੀ ਵੀਰੇ,
ਨਾ ਜੀ, ਨਹੀਂ ਪੀਤੀ ਦਾ,
ਹੈ
ਮੁਸਕ ਮਾਰੀ ਜਾਂਦਾ
ਨਹੀਂ ਪੀਤੀ ਦਾਰੂ।
ਨਹੀਂ, ਤੈਨੂੰ ਬੜੀ ਅਲਰਜੀ ਹੈ, ਪਹਿਲਾਂ ਤੈਨੂੰ ਪਤਾ ਨਹੀਂ ਦਾਰੂ ਪੀਂਦਾ ਇਹ?
ਵੀਰੇ। ਮੈਂ ਕਿਹੜਾ ਭੱਜ ਕੇ ਆਈ ਇਹਦੇ ਨਾਲ, ਲਾਵਾਂ ਨਾ ਆਈ ਵੀਰੇ ਮੈਂ।
ਹੈ ਲਾਵਾਂ ਨਾਲ ਆਈਆਂ, ਫਿਰ ਤੇ ਤਲਾਕ ਦੇਤਾ ਤੂੰ, ਮਾਂ ਮਾਂ ਪਿਓ ਮੰਨ ਗਏ ਸੀ ਤੇਰੇ?
ਵੀਰੇ ਮੇਰੇ ਮਾਂ ਪਿਓ ਨੇ ਕਿਹਾ ਸੀ ਕਦੋਂ ਹੁਣ ਤੇਰੇ ਤੂੰ ਨਸ਼ੇ ਕਰਦਾ ਮੈਂ ਤੇਰੇ ਘਰ ਵਾਲੀ ਨੂੰ ਫੇਰ ਪਤਾ ਲੱਗੇ ਵੀਰੇ, ਸਮਝ ਗਏ?
ਹੂੰ ਤੈਨੂੰ ਪਤਾ ਨਹੀਂ ਸੀਗਾ ਇਹ ਨਸ਼ੇ ਕਰਦਾ?
ਮੈਂ ਤਾਂ ਵੀਰੇ ਲੈ ਵੀਰੇ ਹੁਣੀ ਕਰਨ ਲੱਗੇ, ਮੈਨੂੰ ਪਹਿਲਾਂ ਨਹੀਂ ਸੀ ਕਰਦੇ ਇੰਨਾ ਇਹ।
ਕਿੰਨੇ ਦਾ ਦਿੱਤਾ ਸੀਗਾ ਲੋਨ?
ਇੱਕ ਲੱਖ ਸੱਠ ਦਾ ਇੱਕ ਸੀਗਾ, ਇੱਕ ਵੀਹ ਦਾ ਇੱਕ ਸੀਗਾ ਤੇ ਲੱਖ ਦਾ ਇੱਕ ਸੀ।
ਹਾਂ ਹਾਂ, ਚਾਰ ਲੋਨ ਸੀ ਕਹਿੰਦੇ।
ਇੱਕ ਚੋ ਹੋਰ ਪਾਸੇ ਚੱਲਦਾ ਸੀ, ਉਹ ਵੀ ਕਿਰਾਇਆ ਕਲੀਅਰ।
ਅੱਛਾ, ਇਹ ਤਿੰਨ ਤੇਰੇ ਕੋਲ ਚੱਲਦੇ ਸੀ?
ਉਹ ਪੰਜਾਹ ਹਜ਼ਾਰ ਦਾ ਸੀਗਾ।
ਤਿੰਨ ਤੇਰੇ ਕੋਲ ਚੱਲਦੇ ਸੀ, ਕਿਸ਼ਤਾਂ ਭਰ ਦਿੰਦੀ ਸੀ ਇਹ?
ਹਾਂ, ਨਹੀਂ ਇਹਨੇ ਕਿਸ਼ਤਾਂ ਨਹੀਂ ਭਰੀਆਂ। ਉਹ ਮੈਨੂੰ ਪਹਿਲੇ ਇੱਕ ਭਰੀ ਸੀਗੀ।
ਇੱਕ ਵੀ ਨਹੀਂ ਕਿਸ਼ਤ ਭਰੀ? ਹਾਂ
ਫਿਰ ਜਦੋਂ ਰੋਣੇ ਰੋਣ ਲੱਗ ਗਈ, ਕਹਿੰਦੇ ਵੀ ਇਹ ਤਾਂ ਦਾਰੂ ਪੀ ਕੇ ਘਰੇ ਪੈ ਰਹਿੰਦਾ, ਮੈਂ ਇਹਦਾ ਖਰਚਾ ਹੀ ਮੈਂ ਚੱਕਦੀ ਹਾਂ, ਘਰ ਦਾ ਹੀ ਮੈਂ ਚੱਕਦੀ ਹਾਂ, ਕੁੜੀਆਂ ਪੜ੍ਹਦੀਆਂ ਉਹਨਾਂ ਦਾ ਵੀ ਖਰਚਾ ਮੈਂ ਚੱਕਦੀ ਹਾਂ, ਤੇ ਮੈਂ ਲੋਨ ਕਿੱਥੋਂ ਭਰਾਂ?
ਹਾਂ ਹਾਂ, ਤੈਨੂੰ ਐ ਨਹੀਂ ਲੱਗਦਾ ਵੀ ਕਿਤੇ ਲੋਨ ਕਰਕੇ ਤੇਰੇ ਨਾਲ ਵਿਆਹ ਕਰਾਇਆ ਨੇ?
ਪਹਿਲਾਂ ਲੱਗਦਾ ਸੀ ਬਈ ਵੀ ਮੈਨੂੰ ਐ ਸੀ ਕਿਤੇ ਕਿਸ਼ਤਾਂ ਭਰਾ ਕੇ ਵੀ ਇਹ ਮੁੜ ਕੇ ਝੱਗੇ ਨਾ ਚੱਕਦੇ।
ਹਾਂ ਹਾਂ,
ਤੇ ਜਦੋਂ ਕਿਸ਼ਤਾਂ ਕੁਸ਼ਤਾਂ ਸਾਰੀਆਂ ਕਲੀਅਰ ਹੋ ਗਈਆਂ, ਸਾ ਚਾਰੇ ਲੋਨ ਹੋ ਗਏ, ਉਦੋਂ ਬਾਅਦ ਇਹਨੇ ਆਪ ਦੀ ਆਪ ਕਿਹਾ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ।
ਲੋਨ ਕਰਕੇ ਤਾਂ ਨਹੀਂ ਵਿਆਹ ਕਰਾਇਆ ਕਿਤੇ?
ਵੀਰੇ ਨਹੀਂ ਵੀਰੇ, ਮੈਂ ਮਜਬੂਰੀ 'ਚ ਕਰਾਇਆ, ਮੈਂ ਥਾਂ ਥਾਂ ਮੂੰਹ ਨਹੀਂ ਮਾਰਦੀ, ਇੱਦਾਂ ਦੀ ਹੈ ਨਹੀਂ ਮੈਂ।
ਬਸ ਤੈਨੂੰ ਪਿਆਰ ਹੋ ਗਿਆ ਇਹਦੇ ਨਾਲ, ਮਜਬੂਰੀ ਨਾਲ ਕਰਵਾਇਆ ਇਹਨੇ ਤਾਂ।
ਹਾਂ ਵੀਰੇ।
ਮਜਬੂਰੀ ਨਹੀਂ ਬਈ, ਉਹ ਦੱਸਦੀ ਆ ਵੀ ਮੈਂ ਮਜਬੂਰੀ ਇਹ ਕਰਾਈ ਆ ਵੀ ਮੈਨੂੰ ਪਿਆਰ ਹੋਇਆ ਹੋਇਆ ਕਿ ਮੈਂ ਇਹਦੇ ਸਾਥ ਨਾਲ ਖੜ੍ਹਾਂ, ਠੀਕ ਆ।
ਹਾਂ
ਉਹ ਬੰਦਾ ਜਿਹਦੇ ਨਾਲ ਲਾਵਾਂ ਲੈ ਕੇ ਆਈ ਸੀਗੀ, ਉਹ ਤਾਂ ਬੰਦਾ ਸ਼ਰਾਬੀ ਕਬਾਬੀ ਨਿਕਲ ਗਿਆ, ਨਸ਼ੇ ਕਰਨ ਲੱਗ ਗਿਆ। ਹੁਣ ਉਹਨੂੰ ਸੁਰਤ ਹੀ ਨਹੀਂ ਵੀ ਮੇਰੀ ਘਰ ਵਾਲੀ ਕੀ ਕਰਦੀ ਫਿਰਦੀ ਹੈ, ਠੀਕ ਆ। ਜੇ ਸ਼ਾਮ ਨੂੰ ਕੰਮ ਕਰਕੇ ਵੀ ਆਉਂਦੀ ਸੀ, ਇਹ ਕੁੱਟਦਾ ਸੀਗਾ, ਕੁੱਟਦਾ ਸੀ, ਕਹਿੰਦਾ ਸੀ ਤੂੰ ਕਿੱਥੋਂ ਨਿਕਲ ਕੇ ਆਈ ਆ।
ਹੂੰ, ਕੁੱਟ ਕੁੱਟਦਾ ਸੀ ਘਰ ਘਰ ਵਾਲੀ ਨੂੰ?
ਨਸ਼ੇ 'ਚ ਨਹੀਂ ਪਤਾ ਲੱਗਦਾ, ਧਰਦੇ ਸੀ ਚਪੇੜੇ 'ਚ ਕਿਤੇ ਕਿਤੇ ਧਰ ਦਿੰਦੇ ਸੀਗੇ।
ਧਾਰ ਦਿੰਦੀ ਸੀ, ਬੜੀ ਬਹਾਦਰੀ ਵਾਲੀ ਗੱਲ ਹੈ ਹਨਾ।
ਹਾਂ, ਨਹੀਂ ਪਤਾ ਹੀ ਨਹੀਂ ਲੱਗਦਾ
ਤੇਰੀ ਘਰ ਵਾਲੀ ਤੇਥੋਂ ਸਮਝ ਨਹੀਂ, ਤੂੰ ਤੂੰ ਬਹਾਦਰੀ ਵਿਖਾਈ ਇੰਨਾ ਕੁੱਟ ਕੁੱਟ ਕੇ ਹੈ।
ਉਹ ਤਾਂ ਇੱਕ ਗੱਲ ਸੁਣੋ, ਨਸ਼ੇ ਹੈ ਤਾਂ ਮਾੜੀ ਗੱਲ ਹੈ ਜੀ, ਮਾੜੀ ਗੱਲ ਹੈ।
ਦਾਰੂ ਪੀਣੀ ਚੰਗੀ ਗੱਲ ਆ? ਹੈ ਤੇ ਤੇਰੇ ਵਾਸਤੇ ਹੀ ਲਿਆ ਸੀ ਵਾਸ਼ਰੂਮ ਦੇ ਵਾਸਤੇ, ਬ- ਜਿਹੜਾ ਬਾਥਰੂਮ ਪਾਉਣੇ ਸੀ ਤੇਰੇ ਵਾਸਤੇ ਹੀ ਲੈਣਾ, ਤੂੰ ਹੀ ਨਹਾਏਗਾ ਉਹਦੇ ਚ ਹੈ, ਤੂੰ ਹੀ ਨਹਾਏਗਾ ਫਿਰ ਤੂੰ ਕਿਸ਼ਤ ਭਰਨੀ ਸੀ ਨਾ।
ਹਾਂ, ਨਹਾਊਂਗਾ ਤਾਂ ਮੈਂ, ਨਹਾਊਂਗਾ ਤਾਂ ਮੈਂ ਹੀ ਭਾਈ। ਹਾਂ, ਕਿਸ਼ਤ ਤਾਂ ਭਰਨੀ।
ਮਰਦਾ ਯਾਰ ਘਰ ਦਾ, ਦਾਰੂ ਪੀ
ਹਾਂ, ਉਹ ਤਾਂ
ਜਿਹੜਾ ਪਿਆ ਜਿਹੜਾ ਪੰਜਾਹ
ਕੇ ਮੰਜੇ ਤੇ ਪਿਆ ਤੂੰ,
ਕੋਈ
ਹਜ਼ਾਰ
ਦੋ ਜਵਾਕ ਜੰਮੀ ਬੈਠਾ, ਉਹਨਾਂ ਦੇ ਵਿਆਹ ਕੌਣ ਕਰੂਗਾ?
ਕੋਈ ਨਹੀਂ, ਕੋਈ ਨਹੀਂ, ਕਰਾਂਗੇ ਕਰਾਂਗੇ।
ਹੈ ਤੇ ਆਦੀ ਘਰ ਵਾਲੀ ਵੀ ਖੋਲੀ ਤੂੰ, ਜਵਾਕ ਵੀ ਖੋਲੇ, ਹੈ ਹੁਣ ਦਾਰੂ ਵੀ ਛੱਡ ਦੇਂਗਾ ਤੂੰ?
ਕੋਈ ਨਹੀਂ, ਜਦੋਂ ਮੰਨ ਇਹ ਤਾਂ ਸਾਥ ਹੀ ਮੇਰੇ। ਹਾਂ, ਛੱਡ ਦਿਆਂਗੇ ਜੀ।
ਵੱਡਾ ਗਮ ਦਾ ਤੂੰ, ਬੜਾ ਤੂੰ ਰਾਂਝਾ ਹੈ।
ਮੇਰਾ ਮੇਰਾ ਵੀ ਜਦੋਂ ਉਹ ਗੱਲ ਹੋ ਗਈ ਜੀ, ਦਾਰੂ ਮੈਨੂੰ ਮਰ ਜਾਣਗੇ ਨਹੀਂ ਮੇਰੀ ਜ਼ਿੰਦਗੀ ਚੋਂ ਕੀ ਗਈ, ਗਮ ਮੈਨੂੰ ਖਾ ਗਿਆ, ਸ਼ਰਾਬ ਮੈਨੂੰ ਪੀ ਗਈ, ਇਹ ਐਸੀ ਗੱਲ ਬਣ ਗਈ ਹੈ।
ਨਾਲੇ ਅੱਛਾ, ਵੈਸੇ ਗੱਲ ਬਣ ਗਈ, ਜਿਹੜੀ ਕੁੜੀ ਜਿਹੜੀ ਛੱਡ ਕੇ ਗਈ ਆ ਉਹ ਦਾਰੂ ਕਰਕੇ ਛੱਡ ਕੇ ਗਈ ਆ?
ਦਾਰੂ ਕਰਕੇ ਨਾ ਸਾਡਾ ਸੱਚਾ ਪਿਆਰ ਸੀਗਾ ਜੀ, ਬਹੁਤ ਸੱਚਾ।
ਸੱਚਾ ਪਿਆਰ ਸੀ, ਫਿਰ ਮਿਲਿਆ ਕਾ ਤੈਨੂੰ?
ਧੋਖਾ ਮਿਲ ਗਿਆ ਜੀ, ਜਿਵੇਂ ਹੀਰ ਪਿਆਰ ਦੇ ਵਿੱਚ ਧੋਖੇ ਮਿਲਦੇ ਹੁੰਦੇ ਜੀ।
ਕਾਹਦਾ ਧੋਖਾ ਮਿਲ ਗਿਆ? ਪਿਆਰ 'ਚ ਧੋਖੇ ਮਿਲਦੇ ਆ? ਫਿਰ ਤੂੰ ਭੁੱਲ ਜਾਂਦਾ, ਤੂੰ ਆਪਦੀ ਘਰ ਵਾਲੀ ਨੂੰ ਸਮਝਦਾ ਯਾਰ, ਆਪਦੇ ਜਵਾਕਾਂ ਨੂੰ ਸਮਝਦਾ ਯਾਰ, ਦਾਰੂ ਕਿਉਂ ਪੀਤੀ ਤੂੰ?
ਹਾਂ, ਇੱਕ ਇੱਕ ਦਿਲ ਤਾਂ ਟੁੱਟਦਾ ਹੀ ਆਇਆ ਬਾਈ, ਇੱਕ ਦਿਲ ਮਾਂ ਪਿਓ ਹੈਗਾ ਗਾ।
ਹੈਂ, ਮਾਂ ਪਿਓ ਹੈਗੇ ਤੇਰੇ? ਤੇ ਮਾਂ ਪਿਓ ਨਹੀਂ ਬੋਲਦਾ ਤੈਨੂੰ ਵੀ ਆਹ ਕੀ ਕਰਦਾ ਤੂੰ?
ਬਥੇਰਾ ਕਹਿੰਦੇ, ਮੈਨੂੰ ਤਾਂ ਬਸ ਉਹੀ ਚੰਗਾ ਲੱਗਦਾ ਜੀ ਵੀ। ਹਾਂ, ਦਾਰੂ ਹੀ ਚੰਗੀ ਲੱਗਦੀ।
ਦਾਰੂ ਹੀ ਚੰਗੀ ਲੱਗਦੀ?
ਹਾਂਜੀ,
ਦਾਰੂ ਦਾਰੂ ਮਤਲਬ ਦਾਰੂ ਕਿੰਨੀ ਇੰਨੀ ਕਿੰਨੀ ਦਿਨ 'ਚ ਕਿੰਨੀ ਵਾਰੀ ਪੀ ਜਾਂਦਾ?
ਦਿਨ 'ਚ ਮੈਂ ਤੜਕੇ ਜਾਂਦਾ ਨੇ ਠੇਕੇ 'ਤੇ, ਠੇਕੇ ਤੜਕੇ ਬੋਤਲ ਲੈ ਆਈਦੀ ਆ।
ਹੂੰ, ਬਸ ਘਰੇ ਨਹੀਂ ਪਹੁੰਚਦਾ ਫਿਰ।
ਹਾਂ, ਅਤੇ ਅੱਧਾ ਉੱਥੇ ਪੀ ਲਈਦਾ ਗਾ ਅਤੇ ਅੱਧਾ ਕੁ ਰਹਿ ਜਾਂਦਾ, ਅੱਧਾ ਕੁ ਫਿਰ ਘਰੇ ਜਾ ਕੇ ਪੀ ਲਈਦਾ ਜੀ।
ਹੈਂ ਹਾਂ, ਤੁਸੀਂ ਕੀ ਕਹਿੰਦੇ ਸੀ ਬਈ?
ਬਈ ਮੈਂ ਐਂ ਕਹਿੰਦਾ ਸੀ, ਜਿਹੜਾ ਤੇ ਤਿੰਨ ਲੋਨ ਚੱਕਿਆ ਨਾ, ਉਹ ਤਾਂ ਚੱਲ ਇਹਨੇ ਘਰ ਬਾਰ ਤੇ ਆ, ਕੰਧਾਂ ਕੁੰਧਾਂ ਤੇ ਬਾਹਰ ਕਲੀਅਰ ਆ।
ਕਰਤੇ ਕਲੀਅਰ ਤੂੰ?
ਜਿਹੜਾ ਚੌਥਾ ਲੋਨ ਇਹਨੇ ਪੰਜਾਹ ਹਜ਼ਾਰ ਦਾ ਚੱਕਿਆ ਸੀ ਨਾ, ਇਹਨੇ ਆਉਣ ਸਾਰ ਇਹ ਤੋਂ ਖੋਲਿਆ।
ਹਾਂ, ਐਨੇ ਖੋਲਿਆ?
ਉਹਦੀ ਪੰਜਾਹ ਹਜ਼ਾਰ ਦੀ ਦਾਰੂ ਵੀ ਪੀਤੀ ਆ। ਹਾਂ, ਪੰਜਾਹ ਹਜ਼ਾਰ ਦੀ ਉਹਨੇ ਦਾਰੂ ਵੀ ਪੀਤੀ ਆ।
ਹਾਂ, ਪੰਜਾਹ ਹਜ਼ਾਰ ਦੀ ਦਾਰੂ ਪੀ ਗਿਆ ਹੈ।
ਹਾਂਜੀ, ਪੀ ਗਏ ਹੋਣਗੇ। ਹਾਂ, ਪੀ ਲੈਂਦੇ।
ਕੁੜੀ ਦਾ ਨਾਂ ਕੀ ਸੀ ਜਿਹੜੀ ਪਹਿਲਾਂ ਵਾਲੀ ਤੇਰੀ ਸਹੇਲੀ ਸੀ?
ਉਹਦਾ ਨਾ ਉਹਦਾ ਨਾਂ ਹੈਗਾ ਸੀਗਾ ਜੀ ਰਜਨੀ ਸੀਗਾ ਜੀ।
ਰਜਨੀ।
ਹਾਂ।
ਰਜਨੀ, ਰਜਨੀ ਨਾਂ ਦੀ ਕੁੜੀ ਸੀ।
ਬਈ ਉਹ ਤਾਂ ਮੈਨੂੰ ਤਾਂ ਨਹੀਂ ਪਤਾ, ਇਹਨਾਂ ਨੂੰ ਪਤਾ ਨਾ, ਕਿਉਂਕਿ ਮੈਂ ਤਾਂ ਇਹਨਾਂ ਦੇ ਹੁਣ ਹੀ ਆਉਣ ਲੱਗਿਆ ਸੀਗਾ।
ਹਾਂ, ਅੱਛਾ ਅੱਛਾ ਅੱਛਾ, ਹੁਣ ਵਧੀਆ ਤੈਨੂੰ ਵਧੀਆ ਸਕੂਨ ਦਿੰਦਾ ਇਹ, ਵਧੀਆ ਤੇਰੇ ਨਾਲ ਵਧੀਆ ਖੁਸ਼ ਆ
ਤੇ ਚੱਲ ਸਾਡਾ।
ਹਾਂਜੀ ਵੀਰੇ।
ਹੈ?
ਹਾਂ ਹਾਂ ਵੀਰੇ।
ਲੋਨ ਸਾਰੇ ਕਲੀਅਰ ਹੋ ਗਏ?
ਹਾਂਜੀ ਵੀਰੇ।
ਘਰ ਬਾਰੇ ਦਾ ਵਧੀਆ?
ਹਾਂ ਵੀਰੇ, ਕੋਠੀ ਪਾਈ ਵੀ ਆ।
ਵਧੀਆ ਸੌਖੀ ਆ?
ਹਾਂ ਵੀਰੇ।
ਘਰ ਵਾਲੀਆਂ ਨਾ ਡ- ਅਹ ਆਪਣੇ ਜਵਾਕਾਂ ਨੂੰ ਨਾ ਡੋਬਿਆ ਕਰੋ ਬਈ। ਜਦੋਂ ਆਪਾਂ ਉਹ ਬਾਬਾ ਕੀ ਕਰੀ ਜਾਂਦਾ ਓਏ,
ਟੱਟੀ ਬਿਠੀ ਦਾ ਜਾ ਵੜ ਜੇ ਤੁਰ ਜੇ।
ਬਹਿ ਜਾ। ਅ, ਦੋਸਤੋ ਤੁਸੀਂ ਦੇਖ ਸਕਦੇ ਹੋ ਆਪਣੇ ਮਾਂ ਪਿਓ ਜਿਹੜੇ ਹੈਗੇ ਨਾ, ਜਿਨ੍ਹਾਂ ਦੇ ਮਾਂ ਪਿਓ ਹੈਗੇ, ਆਪਦੀਆਂ ਕੁੜੀਆਂ ਨੂੰ ਨਾ ਡੋਬਿਆ ਕਰੋ, ਨਾ ਸੱਟਿਆ ਕਰੋ, ਉਹੀ ਸੱਟ ਦਿੰਦੇ ਹੋ ਹਰੇਕ ਦੇ ਘਰੇ। ਹੈਂ, ਆਹ ਦਾਰੂ ਪੀਂਦਾ ਸੀਗਾ ਤੇ ਇਹਨੇ ਇਹਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਤਿੰਨ ਲੋਨ ਲਏ ਸੀ, ਜੇ ਇਹਨੂੰ ਇਹ ਨਾ ਮਿਲਦਾ ਇਹ ਕੀ ਕਰਦੀ? ਜਾਂ ਫਾਹਾ ਲੈਂਦੀ ਜਾਂ ਮਰਦੀ ਜਾਂ ਕੋਈ ਗਲਤ ਕੰਮ ਕਰਦੀ, ਕੀ ਕਰਦੀ ਇਹ? ਕਿਉਂ ਆਪਦੇ ਜਵਾਕਾਂ ਦਾ ਤੁਸੀਂ ਘੋਰ ਕਰਦੇ ਹੋ ਯਾਰ? ਕਿਉਂ ਆਪਦੇ ਜਵਾਕਾਂ ਨੂੰ ਬਿਨਾਂ ਦੱਸੇ, ਬਿਨਾਂ ਪੁੱਛੇ, ਬਿਨਾਂ ਕਿਸੇ ਦੇ ਜਾਂਚ ਪੜਤਾਲ ਤੋਂ ਤੁਸੀਂ ਵਿਆਹ ਕੇ ਰੱਖ ਦਿੰਦੇ ਹੋ? ਹੈਂ, ਇਹਦਾ ਵਿਆਹ ਜੇ ਉਹ ਕੁੜੀ ਨਾਲ ਹੋਇਆ ਹੁੰਦਾ, ਕੀ ਪਤਾ ਉਹ ਕੁੜੀ ਵੀ ਇਹਨੂੰ ਸੁਧਾਰ ਦਿੰਦੀ, ਕੀ ਪਤਾ ਇਹ ਨਾ ਇਹ ਕੰਮਾਂ 'ਚ ਪੈਂਦਾ, ਨਾ ਨਸ਼ੇ ਕਰਦਾ। ਜੇ ਅੱਜ ਇਹ ਨਸ਼ੇ ਕਰਨ ਲੱਗਿਆ ਉਹ ਕੁੜੀ ਦੀ ਵਜ੍ਹਾ ਕਰਨ ਲੱਗਿਆ। ਕੁੜੀ ਨੇ ਪੈਸੇ ਵੀ ਖਾਦੇ ਆ?
ਹਾਂ, ਪੈਸੇ ਬਹੁਤ ਖਾਦੇ ਜੀ।
ਕਿੰਨੇ ਕੁ ਰੁਪਏ ਖਾ ਗਈ?
ਪੰਜਾਹ ਸੱਠ ਹਜ਼ਾਰ ਰੁਪਇਆ ਖਾ ਜਾਂਦੀ ਸੀਗੀ, ਮੰਨ ਲਾ ਵੀ ਕਦੇ ਸੂਟ ਦਵਾਤਾ, ਕਦੇ ਕਿਤੇ।
ਹੈਂ, ਮਹੀਨੇ ਦਾ ਖਾ ਜਾਂਦੀ ਸੀ?
ਹਾਂ, ਮਹੀਨੇ ਦਾ ਨਹੀਂ, ਊਂ ਕਿਤੇ ਮੈਥੋਂ ਚਾਰ ਹਜ਼ਾਰ ਲੈ ਲੈ, ਕਿਤੇ ਪੰਜ ਲੈ ਲੈ।
ਹੈਂ ਹੈਂ, ਤੇ ਇਹਨੂੰ ਤੂੰ ਸੂਟ ਨਹੀਂ ਜਿਹੜਾ ਦਵਾਇਆ, ਤੈਨੂੰ ਸੂਟ ਦਵਾਇਆ ਕਦੇ?
ਨਾ ਨਾ ਵੀਰੇ, ਮੈਂ ਤਾਂ ਚਾਸੀ ਨਹੀਂ ਕੀਤੀ ਦੀ ਸੂਟਾਂ ਦੀ, ਮੈਂ ਲੈਤੇ ਨਹੀਂ ਵੀਰੇ।
ਹੈਂ, ਹੁਣ ਬਾਈ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅ, ਲੋਕ ਕੇ ਲੋਨ ਲੈ ਲੈਂਦੇ ਆ ਜੀ, ਚੀਜ਼ਾਂ ਨਹੀਂ ਭਰੀਆਂ ਜਾਂਦੀਆਂ, ਉਹਨਾਂ ਦੇ ਘਰ ਵਾਲੇ ਉੱਦਾਂ ਦੇ ਆ, ਕੀ ਸਿਸਟਮ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਗੱਲ ਕਹਿਣਾ ਬਈ ਯਾਰ ਵੀ ਕੁੜੀਆਂ 'ਚ ਤੱਕ ਜਾਣ ਕੇ ਕੱਢੀ ਜਾਂਦੇ ਜਦੋਂ ਬੰਦੇ ਵੀ, ਜਦੋਂ ਮੰਨ ਕੇ ਚੱਲ ਹੁਣ ਕੁੜੀਆਂ ਜੇ ਬੰਦੇ ਚੱਜ ਦੇ ਹੋਣ ਤਾਂ ਇਹਨਾਂ ਨੂੰ ਲੋਨ ਚੱਕਣ ਦੀ ਲੋੜ ਹੀ ਨਾ ਪਵੇ।
ਕੁੜੀਆਂ 'ਚ ਕਸੂਰ ਕਰਦੇ ਫਿਰ ਬਾਅਦ 'ਚ।
ਚੱਲ ਜੇ ਲੋਨ ਚੱਕ ਵੀ ਲਿਆ ਜੇ ਤਾਂ ਸਾਥ ਦਿੰਦਾ ਬਈ, ਦੋਨੇ ਕਲੀਅਰ ਵੀ ਕਰ ਦਿੰਦੇ। ਹੁਣ ਇੱਕ ਤਾਂ ਕਰੀ ਜਾਂਦੀ ਸੀ, ਦੋ ਲੋਨ ਤਿੰਨ ਸੀਗੇ, ਚਾਰ ਇਹਦੇ, ਠੀਕ ਆ।
ਹੂੰ
ਹੁਣ ਜਿਹੜੇ ਪੰਜਾਹ ਹਜ਼ਾਰ ਦੀ ਦਾਰੂ ਪੀ ਗਈ, ਉਹੀ ਕਿਤੇ ਰੱਖੇ ਹੁੰਦੇ ਤੇ ਇਹਨਾਂ ਦੇ ਸਾਲ ਛੇ ਮਹੀਨੇ ਲੰਘ ਜਾਂਦੇ ਉਹਦੇ ਨਾਲ, ਰਾਸ਼ਨ ਪਾਣੀ ਲਿਆਉਂਦੇ ਸਾਰਾ।
ਹੂੰ ਚਲੋ ਠੀਕ ਆ ਬਾਈ, ਤੁਸੀਂ ਲੈ ਜਾਓ, ਕੋਈ ਚੱਕਰ ਨਹੀਂ।
ਧੰਨਵਾਦ ਜੀ।
ਆਇਆ ਤੂੰ ਇੱਥੇ ਆ। ਹਾਂ, ਕੀ ਕਰਦਾ ਤੂੰ? ਦਾਰੂ ਕਾਹਤੋਂ ਪੀਨਾ?
ਦਾਰੂ ਜੀ ਗਮ ਖਾ ਗਿਆ ਜੀ ਮੈਂ ਦਾਰੂ ਤਾਂ ਬਣੇ।
ਦਮ ਗਮ ਤਾਂ ਤੈਨੂੰ ਖਾ ਗਿਆ, ਕੋਈ ਨਾ, ਫਿਰ ਤੂੰ ਦਾਰੂ ਛੱਡ ਦੇ ਯਾਰ।
ਦਾਰੂ ਛੱਡ ਦਾਂਗੇ ਬਾਈ, ਛੱਡ ਦਾਂਗੇ।
ਹੈਂ, ਹੁਣ ਛੱਡੇਗਾ ਜਦੋਂ ਤੂੰ ਘਰ ਵਾਲੀ ਵੀ ਗਈ?
ਹੁਣ ਤਾਂ ਛੱਡ, ਹੁਣ ਛੱਡ ਦਾਂਗੇ, ਛੱਡ ਦਾਂਗੇ।
ਹੈਂ,
ਮੈਂ ਤੈਨੂੰ ਬਹੁਤ ਆਖਿਆ ਸੀਗਾ ਮੈਂ ਛੱਡ ਦੂੰਗਾ, ਛੱਡ ਦੂੰਗਾ, ਪਰ ਇਹ ਮੰਨੀ ਨਹੀਂ ਗੱਲ ਜੀ।
ਇਹ ਇਹ ਗਲਤ ਹੋ ਗਈ।
ਹਾਂ, ਗਲਤ ਹੋ ਗਿਆ ਕੰਮ, ਸਿਸਟਮ ਗਲਤ ਹੋ ਗਿਆ।
ਹੈਂ, ਤੂੰ ਵੀ ਨਹੀਂ ਸਮਝਿਆ ਸਾਰੀ ਉਮਰ, ਜਦੋਂ ਹੁਣ ਤੈਨੂੰ ਸਮਝ ਆ ਗਈ।
ਹਾਂਜੀ ਹਾਂ, ਉਦੋਂ ਬ- ਬਾਅਦ 'ਚ ਹੀ ਪਤਾ ਲੱਗਦਾ ਜਦੋਂ ਬੰਦਾ ਸਾਰਾ ਕੁਝ ਗਵਾ ਲੈਂਦਾ ਹੈਗਾ, ਬਾਅਦ 'ਚ ਪਤਾ ਲੱਗਦਾ ਆਪਾਂ।
ਹੈਂ, ਐਦਾਂ ਕਰਨਾ ਚਾਹੀਦਾ ਬਗਾਨੀਆਂ ਜਨਾਨੀਆਂ ਜਿਹੜੀਆਂ ਕੁੜੀਆਂ ਘਰੇ ਆਉਂਦੀਆਂ ਜਾਂ ਵਿਆਹ ਕੇ ਆਉਂਦੀਆਂ ਤੇ ਮਾਂ ਪਿਓ ਨੂੰ ਛੱਡ ਕੇ ਆਉਂਦੀਆਂ, ਉਹਨਾਂ ਨਾਲ ਐਦਾਂ ਕਰਨਾ ਚਾਹੀਦਾ ਜਿਵੇਂ ਤੂੰ ਕੀਤਾ?
ਮੇਰੀ ਤਾਂ ਮੰਨ ਲਓ ਮਜਬੂਰੀ ਬਣ ਗਈ, ਮੈਂ ਮੈਂ ਦਾਰੂ ਪੀਂਦਾ ਸੀਗਾ ਜੀ।
ਐਦਾਂ ਕਰਨਾ ਚਾਹੀਦਾ?
ਨਹੀਂ ਕਰਨਾ ਚਾਹੀਦਾ ਜੀ, ਨਹੀਂ ਕਰਨਾ।
ਹੈਂ, ਉਹ ਸਾਰਾ ਪਰਿਵਾਰ ਛੱਡ ਕੇ ਆਉਂਦੀ ਹੈ ਵੀ ਐਦਾਂ ਆਪਾਂ ਨੂੰ ਕਰਨਾ ਚਾਹੀਦਾ?
ਹਾਂ, ਨਹੀਂ ਕਰਨਾ ਚਾਹੀਦਾ, ਧੋਖਾ ਨਹੀਂ ਦੇਣਾ।
ਗਲਤੀ ਹੋ ਗਈ,
ਹਾਂ, ਗਲਤੀ ਕੀ, ਧੋਖਾ ਨਹੀਂ ਦੇਣਾ, ਤੋ ਗਲਤੀ ਹੋ ਗਈ, ਧੋਖਾ ਨਹੀਂ।
ਹੁਣ ਵਿਆਹ ਕਰਵਾਏਗਾ ਕਿ ਨਹੀਂ ਕਰਾਉਣਾ?
ਵਿਆਹ ਜੀ ਹੁਣ ਤਾਂ ਵੇਖੋ ਹੋਊਗਾ ਕਿ ਨਾ ਹੋਊਗਾ, ਤੇ ਨਹੀਂ ਕਰਾਉਂਦਾ ਜੀ।
ਠੀਕ ਹੈ, ਚਲੋ ਠੀਕ ਹੈ।
ਹਾਂਜੀ, ਠੀਕ ਹੈ ਜੀ।
ਦੋਸਤੋ ਤੁਸੀਂ ਦੇਖ ਸਕਦੇ ਹੋ ਅੱਜ ਜਿਹੜੀ ਤੁਹਾਡੇ ਕੋਲ ਵੀਡੀਓ ਲੈ ਕੇ ਆਇਆ ਮੈਂ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਲੋਨ ਦੇਣ ਆਉਂਦਾ ਸੀ ਘਰੇ, ਇੱਕ ਮੁੰਡਾ ਲੈਣ ਆਉਂਦਾ ਸੀਗਾ। ਤਿੰਨ ਲੋਨ ਕੁੜੀ ਦੇ ਚੱਲਦੇ ਸੀਗੇ, ਚੌਥਾ ਲੋਨ ਜਿਹੜਾ ਸੀਗਾ ਉਹਦੇ ਘਰ ਵਾਲੇ ਨੇ ਖਾ ਪੀ ਲਿਆ ਸੀਗਾ। ਡੇਲੀ ਸ਼ਰਾਬ ਪੀਂਦਾ ਸੀਗਾ, ਕਿਸ਼ਤਾਂ ਕੁੜੀਆਂ ਤੋਂ ਭਰੀਆਂ ਨਹੀਂ ਜਾਂਦੀਆਂ ਸੀ। ਕੁੜੀ ਨੇ ਅਫੇਅਰ ਚਲਾ ਲਿਆ ਲੋਨ ਵਾਲੇ ਮੁੰਡੇ ਨਾਲ ਤੇ ਉਹਦੇ ਨਾਲ ਵਿਆਹ ਕਰਵਾ ਕੇ ਆਪਦਾ ਰਹਿਣ ਲੱਗ ਗਿਆ ਆਪਣੇ ਲੋਨ ਵਾਲੇ ਨਾਲ ਤੇ ਆਪਣੇ ਘਰ ਵਾਲੇ ਤੋਂ ਲੈ ਲਿਆ ਤਲਾਕ। ਅੱਜ ਉਹਦਾ ਘਰ ਵਾਲਾ ਕਹਿ ਰਿਹਾ ਵੀ ਮੈਨੂੰ ਕਿਸੇ ਹੋਰ ਕੁੜੀ ਨਾਲ ਪਿਆਰ ਸੀਗਾ, ਤੇ ਸਾਰੇ ਮਾਂ ਪਿਓ ਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ ਵੀ ਆਪਣੀਆਂ ਕੁੜੀਆਂ ਨੂੰ ਨਾ ਧਿਆਨ ਨਾਲ ਜਿੱਥੇ ਵਿਆਹ ਕਰਦੇ ਹੋ ਤੁਸੀਂ ਉੱਥੇ ਵੇਖ ਲਿਆ ਕਰੋ, ਜਾਂਚ ਪੜਤਾਲ ਕਰ ਲਿਆ ਕਰੋ ਮੁੰਡਾ ਕੀ ਕਰਦਾ ਕੀ ਨਹੀਂ ਕਰਦਾ, ਤੇ ਐਦਾਂ ਨਾ ਸੱਟਿਆ ਕਰੋ। ਤੇ ਫਿਰ ਬਾਅਦ ਵਿੱਚ ਕੁੜੀਆਂ ਦੇ ਵਿੱਚ ਕਸੂਰ ਕੱਢਦੇ ਆ ਜਦੋਂ ਕੁੜੀਆਂ ਆਪ ਗਲਤ ਹੁੰਦੀਆਂ। ਤੇ ਮੁੰਡੇ ਵੀ ਕਈ ਥਾਵਾਂ ਤੇ ਗਲਤ ਹੁੰਦੇ ਤੇ ਕੁੜੀਆਂ ਵੀ ਕਈ ਥਾਵਾਂ ਤੇ ਗਲਤ ਹੁੰਦੀਆਂ, ਦੋਨੇ ਪੱਖ ਬਰਾਬਰ ਦੇ ਹੁੰਦੇ ਆ, ਫੇਰ ਹੀ ਕਹਿੰਦੇ ਹੁਣ ਤਾੜੀ ਦੋਨੇ ਹੱਥਾਂ ਨਾਲ ਵੱਜਦੀ ਆ, ਫਿਰ ਉਹੀ ਗੱਲ ਹੋ ਗਈ। ਅੱਜ ਇਹ ਜਿਹੜੀ ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।